ਹਾਂਜੀ ਵੀਰ ਜੀ, ਕੀ ਹਾਲ ਚਾਲ ਆ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਅੱਜ ਤੁਹਾਡਾ ਪਹਿਲੀ ਧੁੰਦ 'ਚ, ਸਿਆਲਾਂ ਦੀ ਪਹਿਲੀ ਧੁੰਦ ਧੁੰਦ 'ਚ ਤੁਹਾਡਾ ਸਵਾਗਤ ਕੀਤਾ ਜਾਂਦਾ ਹੈ। ਅੱਜ ਹਲ ਕਰੋ ਚੈੱਕ। ਇਹ ਜਾਇਆ ਟਰੈਕਟਰ ਦਾ ਬਹੁਤ ਜ਼ੋਰ ਲੱਗਦਾ ਵਾ। ਆਪਾਂ ਪਹਿਲਾਂ ਤਹਿ ਤੋੜ ਹਲ ਮਾਰ ਕੇ ਇੱਕ ਵਾਰੀ, ਫਿਰ ਆਪਾਂ ਮਾਰਾਂਗੇ ਤਵੀਆਂ, ਤਵੀਆਂ ਨਾਲ ਇੱਕ ਵਾਰੀ ਵਾਹ ਕੇ ਮਗਰੋਂ ਆਪਾਂ ਬੀਜਾਂਗੇ ਰੂਟਾਵੇਟਰ ਨਾਲ ਕਣਕ। ਇਹਦਾ ਆਹ ਫਾਇਦਾ ਵਾ ਤਹਿ ਤੋੜ ਹਲ ਦਾ ਵੀ ਜਿਹੜਾ ਖੱਤਾ ਪਾਣੀ ਨਹੀਂ ਪੀਂਦਾ, ਉਹ 'ਚ ਆਪਾਂ ਇੱਕ ਵਾਰੀ ਮਾਰ ਦੇਣਾ ਡੂੰਘਾ ਰੱਖ ਕੇ ਤਹਿ ਤੋੜ ਹਲ। ਆਇਓ ਕਰਦੇ ਆ ਚੈੱਕ। ਹਾਂਜੀ ਵੀਰ ਜੀ, ਆਪਾਂ ਬੀਜੀ ਜਾਂਦੇ ਜੀ ਕਣਕ ਪੁੱਛੇ ਝੋਨੇ 'ਚ। ਉਧਰ ਆਪਣਾ ਟਰੈਕਟਰ ਖੜਾ ਪੰਜ ਸੌ ਪਝੱਤਰ, ਉਹਨਾਂ ਨਾਲ ਫੇਰਦੇ ਆਪਾਂ ਤਹਿ ਤੋੜ ਹਲ ਇੱਕ ਲੱਤ। ਆਹ ਦੇਖੋ ਪੁੱਛ ਝੋਨੇ ਦੀ ਪਰਾਲੀ ਕਿੰਨੀ ਹੈ, ਐਸ ਐਮ ਐਸ ਨਾਲ ਵਢਾਇਆ ਸੀ। ਤੇ ਸਫਾਈ ਦੇਖੋ ਰੂਟਾਵੇਟਰ ਦੀ। ਜਿਹੜਾ ਆਪਾਂ ਰੂਟਾਵੇਟਰ ਲਿਆਂਦਾ ਸੀ ਨਵਾਂ, ਮਾਸ਼ ਉਹਦਾ ਅੱਠ ਫੁੱਟ ਆ। ਇਹ ਹੈਗਾ ਜੀ ਆਪਣਾ ਹੈਗਾ ਚੌਵੀ ਮਾਡਲ। ਭਾਰ weight ਹੈਗਾ ਇਹਦਾ ਪੰਜ ਕੁਆਂਟਲ ਵੀਹ ਕਿੱਲੋ। ਕੰਪਨੀ ਜਿਹੜੀ ਰਿਕਮੈਂਡ ਕਰਦੀ ਹੈ ਐਚ ਪੀ, ਇਹ ਕਰਦੇ ਜੀ ਪੰਤਾਲੀ ਸੌ ਸੱਠ ਐਚ ਪੀ ਐਂਡ ਅਬਵ, ਵੀ ਮਤਲਬ ਉਹ ਤੋਂ ਜ਼ਿਆਦਾ ਜ਼ੋਰ ਵਾਲਾ ਟਰੈਕਟਰ, ਜਿਵੇਂ ਸੱਤਰ ਹੋ ਗਿਆ, ਪਝੱਤਰ ਹਾਰਸ ਪਾਵਰ ਹੋ ਗਿਆ ਟਰੈਕਟਰ। ਤੇ ਪੰਜ ਸੌ ਚਾਲੀ ਚੱਕਰ ਪੀਟੀਓ ਦੇ ਸਪੀਡਾਂ। ਇਹਦਾ ਹੁਣ ਆਹ ਫਾਇਦਾ ਕਰਤਾ, ਚੌਵੀ ਮਾਡਲ 'ਚ ਗੇਅਰ ਆ ਵੱਡਾ ਕਰਤਾ ਤੇ ਸਾਈਡ ਵਾਲਾ ਗੇਅਰ ਵੱਡਾ ਕਰਤਾ। ਬਾਕੀ ਇੱਦਾਂ ਵਾ ਵੀ ਰੋਟਾਵੇਟਰ ਇੰਨਾ ਘਰੇ ਵਾਲਾ ਵਾ, ਟਰੈਕਟਰ ਬਿਲਕੁਲ ਨਹੀਂ ਜ਼ੋਰ ਲੱਗਦਾ, ਬਿਲਕੁਲ ਟਰੈਕਟਰ ਦਾ ਬਿਲਕੁਲ ਨਹੀਂ ਜ਼ੋਰ ਲੱਗਦਾ। ਆਹ ਤੁਹਾਨੂੰ ਦਿਖਾਉਂਦੇ ਆ ਚਲਾ ਕੇ, ਯਾਨੀ ਕਿ ਚੱਲਦਾ ਟਰੈਕਟਰ ਸਾਢੇ ਕੁ ਸੋਲਾਂ ਸੌ ਚੱਕਰ ਚੱਲਦਾ ਪੰਜ ਸੌ ਪਚਾਸੀ ਆਪਣਾ, ਨਾਲੇ ਐਵਰੇਜ ਵੀ ਵਧੀਆ।
ਆਹ ਦੇਖੋ ਵੀਰ ਜੀ, ਚੱਲਦਾ ਟਰੈਕਟਰ ਸਾਢੇ ਕੁ ਸੋਲਾਂ ਸੌ ਚੱਕਰ ਤੇ ਚੱਲਦਾ। ਜਮਾ ਲੋਡ ਨਹੀਂ ਲਿਆਂਦਾ, ਬਿਲਕੁਲ ਸੁੱਤਾ ਪਿਆ ਟਰੈਕਟਰ ਚੱਲਦਾ, ਜਮਾ ਵੀ ਨਹੀਂ ਲੋਡ ਟਰੈਕਟਰ ਤੇ।